ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਇੱਕ ਜਨਮ ਸਾਖੀ ਹੈ ਜੀ ਮੇਰੇ ਕੋਲ ਭਾਈ ਬਾਲੇ ਵਾਲੀ ਜੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਉੱਪਰ ਇਹ ਜਨਮ ਸਾਖੀ ਲਿਖੀ ਹੋਈ ਹੈ ਜੀ। ਤੇ ਇਸ ਦੇ ਵਿੱਚ ਬਹੁਤ ਸਾਰੀਆਂ ਸਾਖੀਆਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੇ ਬਾਰੇ ਹਨ, ਉਦਾਸੀਆਂ ਦੇ ਬਾਰੇ ਹਨ। ਤੇ ਮੈਂ ਡੇਲੀ ਇੱਕ ਵੀਡੀਓ ਪਾਇਆ ਕਰੂੰਗਾ ਜੀ। ਤੇ ਮੇਰੇ ਵੱਲੋਂ ਤਾਂ ਇਹੀ ਕੋਸ਼ਿਸ਼ ਹੈ ਕਿ ਮੈਂ ਇਹ ਸਾਖੀਆਂ ਜੋ ਵੀ ਮਤਲਬ ਅਪਲੋਡ ਕਰੂੰਗਾ, ਇਹ ਹੁਣ ਤੋਂ, ਅੱਜ ਤੋਂ ਡੇਲੀ ਦੀ ਇੱਕ ਸਾਖੀ ਮੈਂ ਅਪਲੋਡ ਕਰਿਆ ਕਰੂੰਗਾ। ਤੇ ਆਪਾਂ ਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਕਿ ਸਾਖੀ ਨੂੰ ਸੁਣਨ ਦੀ, ਸਾਖੀ ਤੋਂ ਸਿੱਖਣ ਦੀ ਕੋਸ਼ਿਸ਼ ਕਰਨੀ ਜੀ। ਸੋ ਚਲੋ ਜੀ, ਮੈਂ ਬਾਹਲਾ ਟਾਈਮ ਨਾ ਲੈਂਦੇ ਹੋਏ ਮੈਂ ਅੱਜ ਦੀ ਸਾਖੀ ਦੀ ਸ਼ੁਰੂਆਤ ਕਰਦਾ ਹਾਂ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1597 ਮਿਤੀ ਵੈਸਾਖ ਸੁਦੀ ਪੰਜਵੀਂ ਨੂੰ ਪੈੜੇ ਮੋਖੇ ਸੁਲਤਾਨਪੁਰ ਦੇ ਖੱਤਰੀ ਨੇ ਪੋਥੀ ਲਿਖੀ। ਇੱਕ ਦਿਨ ਗੁਰੂ ਅੰਗਦ ਜੀ ਖਡੂਰ ਦੇ ਵਿੱਚ ਬੈਠੇ ਸ੍ਰੀ ਗੁਰੂ ਨਾਨਕ ਜੀ ਕੇ ਪ੍ਰੇਮ ਕਾ ਵਿਯੋਗ ਹੋਣੇ ਕਰ ਧਿਆਨ ਦੇ ਵਿੱਚ ਮਗਨ ਬੈਠੇ ਸੀ। ਤਾਂ ਸ੍ਰੀ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਇਹ ਫੁਰੀ ਜੋ ਮੇਰੇ ਸਤਿਗੁਰੂ ਨਾਨਕ ਜੀ ਪੂਰਨ ਪੁਰਖ ਸੀ, ਉਸ ਵਿੱਚ ਤੇ ਪਰਮੇਸ਼ਵਰ ਦੇ ਵਿੱਚ ਕੋਈ ਭੇਦ ਨਹੀਂ। ਦੇਖਾਂ ਮੇਰੇ ਗੁਰੂ ਜਨਮ ਕਿਸ ਰੌਸ ਲੀਤਾ ਹੈ। ਕੋਈ ਐਸਾ ਸਿੱਖ ਹੋਵੇ ਜੋ ਗੁਰੂ ਜੀ ਕੀ ਕਥਾ ਸੁਣਾਵੇ। ਤਾਂ ਭਾਈ ਬੁੱਢਾ ਜੀ ਬੋਲਿਆ, ਜੀ ਗੁਰੂ ਜੀ, ਐਸਾ ਸਿੱਖ ਤੋ ਬਾਲਾ ਸੰਧੂ ਹੈ, ਤਲਵੰਡੀ ਰਾਏ ਭੋਏ ਦੀ ਰਹਿੰਦਾ ਹੈ। ਉਹ ਅਤੇ ਮਰਦਾਨਾ ਦੋਵੇਂ ਗੁਰੂ ਨਾਨਕ ਜੀ ਦੇ ਨਾਲ ਹੀ ਰਹੇ ਹਨ। ਉਹਨਾਂ ਸਭ ਕੌਤਕ ਦੇਖੇ ਹਨ, ਉਸ ਨੂੰ ਆਪ ਬੁਲਾ ਲਵੋ ਜੀ, ਉਹ ਸਭ ਕਥਾ ਆਪ ਨੂੰ ਸੁਣਾ ਦੇਵੇਗਾ। ਜਾਂ ਇਹ ਬਿਰਤਾਂਤ ਖਡੂਰ ਦੇ ਵਿੱਚ ਹੋਇਆ ਤਾਂ ਗੁਰੂ ਅੰਗਦ ਜੀ ਦੇ ਮਨ ਦੇ ਵਿੱਚ ਬਾਲੇ ਨੂੰ ਯਾਦ ਕੀਤਾ ਤਾਂ ਤਲਵੰਡੀ ਦੇ ਵਿੱਚ ਭਾਈ ਬਾਲਾ ਬੈਠਾ ਸੀ ਤੇ ਸ੍ਰੀ ਗੁਰੂ ਨਾਨਕ ਜੀ ਦੀਆਂ ਵਾਰਤਾ ਸਿੱਖਾਂ ਦੇ ਨਾਲ ਕਰਦਾ ਹੁੰਦਾ ਸੀ। ਤਾਂ ਬਾਲੇ ਆਖਿਆ ਕਿ ਭਾਈ, ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤਾਂ ਬੈਕੁੰਠ ਧਾਮ ਨੂੰ ਗਏ ਚਲੇ ਹਨ, ਆਪਣੇ ਅਸਥਾਨ ਕਿਸ ਨੂੰ ਬਿਠਾ ਕੇ ਗਏ ਹਨ? ਤਾਂ ਇੱਕ ਸਿੱਖ ਬੋਲਿਆ, ਭਾਈ, ਕਿਸੇ ਪਾਸੋਂ ਸੁਣਿਆ ਹੈ ਜੋ ਇੱਕ ਸ੍ਰੀ ਅੰਗਦ ਨਾਮ ਦਾ ਖੱਤਰੀ ਹੈ, ਤ੍ਰਹਿਣ ਜਾਤ ਹੈ, ਫੇਰੂ ਦਾ ਪੁੱਤਰ ਹੈ। ਉਸ ਨੂੰ ਬਾਬਾ ਨਾਨਕ ਜੀ ਆਪਣੇ ਅਸਥਾਨ ਤੇ ਬਿਠਾ ਗਏ ਹਨ। ਤੇ ਭਾਈ ਬਾਲਾ ਇਹੋ ਚਾਹੁੰਦਾ ਸੀ ਜੋ ਗੁਰੂ ਪ੍ਰਗਟ ਹੋਵੇ ਤਾਂ ਦਰਸ਼ਨ ਕਰਨ ਜਾਈਏ। ਜਿਸ ਵੇਲੇ ਭਾਈ ਬਾਲੇ ਸੁਣਿਆ ਜੋ ਸ੍ਰੀ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਗੁਰੂ ਹੋ ਗਿਆ ਹੈ, ਤਾਂ ਖਡੂਰ ਦੇ ਵਿੱਚ ਰਹਿੰਦਾ ਹੈ। ਇਹ ਸੁਣ ਕੇ ਭਾਈ ਬਾਲਾ ਸ੍ਰੀ ਗੁਰੂ ਸੱਚੇ ਪਾਤਸ਼ਾਹ ਅੰਗਦ ਜੀ ਦੇ ਦਰਸ਼ਨ ਨੂੰ ਆਇਆ। ਜੋ ਕੁਛ ਛਕਤਾ ਹੀ ਸੋ ਪ੍ਰਸਾਦ ਭੇਟਾ ਲੈ ਕਰ ਆਇਆ ਤੇ ਖਡੂਰਾ ਪਹੁੰਚਿਆ। ਤਾਂ ਅੱਗੇ ਸ੍ਰੀ ਗੁਰੂ ਅੰਗਦ ਜੀ ਛੁਪੇ ਰਹਿੰਦੇ ਸੀ, ਤਾਂ ਭਾਈ ਬਾਲਾ ਪੁੱਛ ਕੇ ਜਿੱਥੇ ਗੁਰੂ ਜੀ ਰਹਿੰਦੇ ਹਨ ਤਿੱਥੇ ਆਇਆ।
ਤਾਂ ਅੱਗੇ ਸ੍ਰੀ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਬੈਠੇ ਹੋਏ ਸਨ। ਭਾਈ ਬਾਲੇ ਮੱਥਾ ਟੇਕਿਆ ਤਾਂ ਸ੍ਰੀ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਬੋਲੇ ਕਿ ਆਓ ਭਾਈ ਸਿੱਖਾ, ਕਰਤਾਰ ਕਰਤਾਰ, ਬੋਲੋ ਭਾਈ ਜੀ। ਤਾਂ ਭਾਈ ਬਾਲਾ ਬੈਠ ਗਿਆ। ਤਾਂ ਸ੍ਰੀ ਗੁਰੂ ਅੰਗਦ ਜੀ ਹੋਰ ਪਾਸੇ ਤੋਂ ਬਿਰਤੀ ਸੰਕੋਚ ਕਰ ਭਾਈ ਬਾਲੇ ਨਾਲ ਵਾਰਤਾ ਕਰਨ ਲੱਗੇ। ਤਾਂ ਭਾਈ ਬਾਲੇ ਨੂੰ ਪੁੱਛਣ ਲੱਗੇ ਕਿ ਭਾਈ ਸਿੱਖਾ, ਤੂੰ ਕਿੱਥੋਂ ਆਇਆ ਹੈ ਤੇ ਕੌਣ ਹੁੰਦਾ ਹੈ ਤੇ ਕੀ ਕਰਨ ਆਇਆ ਹੈ? ਤਾਂ ਭਾਈ ਬਾਲੇ ਨੇ ਹੱਥ ਜੋੜ ਕਰ ਅਰਦਾਸ ਕੀਤੀ ਕਿ ਗੁਰੂ ਜੀ, ਜਟੇਟਾ ਹੁੰਦਾ ਤੇ ਗੋਤ ਮੇਰੀ ਸੰਧੂ ਹੈ ਤੇ ਨਾਉਂ ਮੇਰਾ ਬਾਲਾ ਹੈ। ਜਨਮ ਥਾਉ ਰਾਏ ਭੋਏ ਦੀ ਤਲਵੰਡੀ ਹੈ ਤੇ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਹੁੰਦਾ ਸੀ ਤੇ ਹੁਣ ਤੁਹਾਡੇ ਦਰਸ਼ਨ ਕਰਨ ਦੇ ਲਈ ਆਇਆ ਹਾਂ। ਤਾਂ ਫੇਰ ਗੁਰੂ ਅੰਗਦ ਸੱਚੇ ਸਾਹਿਬ ਜੀ ਪੁੱਛਿਆ, ਭਾਈ ਬਾਲਾ, ਤੂੰ ਸਿੱਖ ਕਿਸ ਦਾ ਹੈ ਤੇ ਤੈਨੂੰ ਕੌਣ ਮਿਲਿਆ ਹੈ? ਤਾਂ ਭਾਈ ਬਾਲਾ ਬੋਲਿਆ, ਗੁਰੂ ਜੀ, ਮੈਂ ਸਿੱਖ ਗੁਰੂ ਨਾਨਕ ਜੀ ਦਾ ਹਾਂ ਤੇ ਮੈਨੂੰ ਗੁਰੂ ਨਾਨਕ ਜੀ ਕਾਲੂ ਬੇਦੀ ਦਾ ਪੁੱਤਰ ਮਿਲਿਆ ਹੈ ਜੀ। ਫੇਰ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਬੋਲੇ, ਭਾਈ ਬਾਲਾ, ਤੂੰ ਗੁਰੂ ਨਾਨਕ ਡਿੱਠਾ ਸੀ? ਤਾਂ ਭਾਈ ਬਾਲੇ ਆਖਿਆ, ਗੁਰੂ ਜੀ, ਮੈਥੋਂ 3 ਵਰ੍ਹੇ ਗੁਰੂ ਨਾਨਕ ਜੀ ਵੱਡੇ ਸੀ ਤੇ ਮੈਂ ਸ੍ਰੀ ਗੁਰੂ ਜੀ ਦੇ ਪਿੱਛੇ ਲੱਗਾ ਫਿਰਦਾ ਸਾਂ। ਮੇਰੇ ਦੇਖਦਿਆਂ ਹੀ ਗੁਰੂ ਨਾਨਕ ਜੀ ਸਭ ਧਰਤੀ ਫਿਰੇ, ਅਨੇਕ ਜੀਵ ਤਾਰੇ, ਪਰ ਸਾਨੂੰ ਇਹ ਪਤਾ ਨਹੀਂ ਸੀ ਜੋ ਏਵਡ ਗੁਰੂ ਹੈ, ਪਰ ਅਸੀਂ ਸਲਾਮੀ ਰਹਿੰਦੇ ਸੀ। ਇਹ ਗੱਲ ਭਾਈ ਬਾਲੇ ਜਦੋਂ ਆਖੀ ਤਾਂ ਸ੍ਰੀ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਦਾ ਵੈਰਾਗ ਛੁੱਟ ਗਿਆ, ਸੋ ਕਿਥਾਉਂ ਥੰਮੀਏ ਨਹੀਂ। ਉਹ ਰਾਤ ਗੁਜ਼ਰੀ ਤਾਂ ਭਲਕ ਹੋਇਆ ਤਾਂ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਸੁਰਤ ਦੇ ਵਿੱਚ ਆਏ। ਤਾਂ ਫੇਰ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਬੋਲਿਆ ਜੋ ਭਾਈ ਬਾਲੇ ਨੂੰ ਸੱਦੋ। ਤਾਂ ਭਾਈ ਬਾਲੇ ਨੂੰ ਸੱਦਿਆ, ਬਾਲੇ ਜੀ ਆਏ ਕਰ ਮੱਥਾ ਟੇਕਿਆ। ਤਾਂ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਨੇ ਉੱਠ ਕਰ ਭਾਈ ਬਾਲੇ ਨੂੰ ਗਲ ਦੇ ਵਿੱਚ ਲੈ ਕਰ ਮਿਲੇ ਤੇ ਫੇਰ ਬੈਠ ਕਰ ਪੁੱਛਣ ਲੱਗੇ, ਭਾਈ ਬਾਲਾ, ਕੁਛ ਤੈਨੂੰ ਇਹ ਵੀ ਮਾਲੂਮ ਹੈ ਜੋ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਸ ਦਿਨ ਜਨਮ ਲੀਤਾ ਹੈ? ਤਾਂ ਭਾਈ ਬਾਲੇ ਆਖਿਆ, ਜੀ ਮੈਨੂੰ ਇਹ ਤਾਂ ਮਾਲੂਮ ਨਹੀਂ, ਪਰ ਜੀ ਮੈਂ ਇਤਨੀ ਲੋਕਾਂ ਦੇ ਮੂੰਹੋਂ ਸੁਣੀ ਸੀ ਜੋ ਕੱਤਕ ਦੀ ਪੂਰਨਮਾਸ਼ੀ ਨੂੰ ਜਨਮਿਆ ਹੈ ਤੇ ਕਾਲੂ ਨੇ ਜਨਮ ਪੱਤਰੀ ਲਿਖਾਈ ਹੈ ਤੇ ਹਰਦਿਆਲ ਪੰਡਤ ਜੀ ਨੇ ਲਿਖੀ ਹੋਈ ਹੈ। ਅਤੇ ਹਰਦਿਆਲ ਆਖਦਾ ਹੈ ਜੋ ਸ਼ੁਭ ਮਹੂਰਤ ਅਤੇ 27 ਨਛੱਤਰੀ ਕੱਤਕ ਦੀ ਪੂਰਨਮਾਸ਼ੀ ਕਾਲੂ ਦੇ ਘਰ ਬਾਲਕ ਜੋ ਜਨਮਿਆ ਹੈ, ਸੋ ਕੋਈ ਵੱਡਾ ਅਵਤਾਰੀ ਹੀ ਜਨਮਿਆ ਹੈ। ਸੋ ਕਾਲੂ ਨੇ ਜਨਮ ਪੱਤਰੀ ਲਿਖਵਾਈ ਹੈ। ਤਾਂ ਸ੍ਰੀ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਕਿਹਾ ਕਿ ਭਾਈ ਬਾਲਾ, ਕਿਵੇਂ ਜਨਮ ਪੱਤਰੀ ਵੀ ਹੱਥ ਆਵੇ?
ਤਾਂ ਭਾਈ ਬਾਲੇ ਆਖਿਆ, ਗੁਰੂ ਜੀ, ਖੋਜ ਕੀਤਿਆਂ ਹੀ ਹੱਥ ਆਵੇਗੀ। ਤਾਂ ਸ੍ਰੀ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਆਖਿਆ ਕਿ ਭਾਈ ਬਾਲਾ, ਤੁਸੀਂ ਉਥੋਂ ਦੇ ਵਸਨੀਕ ਹੋ, ਤੁਸਾਂ ਹੀ ਤੇ ਖੋਜ ਹੱਥ ਆਵੇ, ਤੁਸੀਂ ਕਿਸੇ ਪਾਸੋਂ ਪੁੱਛੋ। ਤਾਂ ਬਾਲੇ ਆਖਿਆ, ਗੁਰੂ ਜੀ, ਕਾਲੂ ਬੇਦੀ ਦਾ ਭਿਰਾਓ ਲਾਲੂ ਹੈ। ਸੋ ਕਾਲੂ ਤਾਂ ਚਲਾ ਗਿਆ ਤੇ ਲਾਲੂ ਹੁਣ ਰਹਿੰਦਾ ਹੈ, ਉਸ ਪਾਸੋਂ ਪੁੱਛੀਏ ਜੀ। ਤਾਂ ਸ੍ਰੀ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਆਖਿਆ, ਭਾਈ ਬਾਲਾ, ਤੁਸੀਂ ਹੀ ਖੋਜ ਕਰਨੀ ਹੈ। ਤਾਂ ਬਾਲੇ ਆਖਿਆ, ਗੁਰੂ ਜੀ, ਤੁਸੀਂ ਕੋਈ ਆਪਣਾ ਆਦਮੀ ਵੀ ਮੈਨੂੰ ਨਾਲ ਦਿਓ, ਉਹ ਵੀ ਨਾਲ ਹੋਵੇ ਤੇ ਮੈਂ ਵੀ ਨਾਲ ਹੋਵਾਂ, ਤੇ ਜਾਇ ਕਰ ਲਾਲੂ ਬੇਦੀ ਨੂੰ ਆਖੀਏ, ਭਾਈ ਲਾਲੂ, ਤੂੰ ਬਹੁਤਾ ਬਿਰਧ ਹੋਇਆ ਹੈ, ਤੇਰੇ ਉੱਤੇ ਗੁਰੂ ਜੀ ਦੀ ਬਹੁਤ ਜ਼ਿਆਦਾ ਮਿਹਰਬਾਨੀ ਹੈ। ਗੁਰੂ ਅੰਗਦ ਜੀ ਅਸਾਂ ਢੂੰਡ ਕੇ ਲੱਭਾ ਹੈ, ਤੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਜਨਮ ਪੱਤਰੀ ਦੇ, ਕਿਉਂਕਿ ਗੁਰੂ ਨਾਨਕ ਜੀ ਦੇ ਵਿੱਚ ਤੇ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਦੇ ਵਿੱਚ ਕੋਈ ਭੇਦ ਨਹੀਂ। ਤਾਂ ਗੁਰੂ ਅੰਗਦ ਜੀ ਕਹਿਆ ਕਿ ਭਾਈ ਬਾਲਾ, ਸੰਗਤ ਆਖਦੀ ਹੈ ਜੋ ਇਹ ਕੰਮ ਭਾਈ ਬਾਲੇ ਦੇ ਪਾਸੋਂ ਹੀ ਹੋਵੇਗਾ, ਸੋ ਇਹ ਤੂੰ ਪਰਉਪਕਾਰ ਕਰ ਜੋ ਸਾਨੂੰ ਸ੍ਰੀ ਬਾਬੇ ਜੀ ਦੀ ਜਨਮ ਪੱਤਰੀ ਕਾ ਦਰਸ਼ਨ ਕਰਵਾਓ। ਤਾਂ ਸ੍ਰੀ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਬਾਲੇ ਦੇ ਉੱਪਰ ਖੁਸ਼ੀ ਹੋਏ ਤੇ ਆਖਣ ਲੱਗੇ ਕਿ ਭਾਈ ਬਾਲਾ, ਕੋਈ ਸਿੱਖ ਨਾਲ ਲੈ ਜਾ। ਤਾਂ ਬਾਲੇ ਆਖਿਆ, ਜੀ ਕੋਈ ਭੇਜੋ, ਮੈਂ ਲੈ ਜਾਂਦਾ। ਤਾਂ ਗੁਰੂ ਅੰਗਦ ਜੀ ਲਾਲ ਪੰਨੂ ਨੂੰ ਸੱਦਿਆ। ਸਿੱਖ ਜਟੇਤਾ ਸੀ ਜਾਂ ਆਇਆ। ਤਾਂ ਗੁਰੂ ਅੰਗਦ ਜੀ ਕਹਿਆ, ਭਾਈ ਤੂੰ ਗੁਰਮੁਖ ਸਿੱਖ ਹੈ ਗੁਰੂ ਕਾ, ਤੂੰ ਭਾਈ ਬਾਲੇ ਨਾਲ ਜਾ ਤਲਵੰਡੀਓਂ, ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੀ ਜਨਮ ਪੱਤਰੀ ਲੈ ਕਰ ਆਓ। ਤਾਂ ਪੰਨੂ ਆਖਿਆ, ਗੁਰੂ ਜੀ, ਧੰਨ ਅਸਾਡੇ ਭਾਗ ਹਨ ਜੀ, ਜੋ ਅਸੀਂ ਗੁਰੂ ਨਾਨਕ ਜੀ ਦੀ ਪੱਤਰੀ ਦੇਖਾਂਗੇ ਤੇ ਅਸੀਂ ਜਾਣਾਂਗੇ ਜੋ ਗੁਰੂ ਨਾਨਕ ਜੀ ਕਾ ਦਰਸ਼ਨ ਕੀਤਾ ਹੈ। ਤਾਂ ਸ੍ਰੀ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਆਖਿਆ ਕਿ ਭਾਈ ਬਾਲਾ, ਤੈਨੂੰ ਕਰਤਾਰ ਚਿਤਾਵੇ। ਤਾਂ ਭਾਈ ਬਾਲਾ ਅਤੇ ਭਾਈ ਲਾਲਾ ਪੰਨੂ ਦੋਵੇਂ ਤੁਰੇ ਸੋ ਤਲਵੰਡੀ ਆਏ ਤੇ ਆਏ ਕਰ ਮਹਿਤੇ ਲਾਲੂ ਨੂੰ ਮਿਲੇ। ਤਾਂ ਭਾਈ ਬਾਲੇ ਲਾਲੂ ਨੂੰ ਆਖਿਆ, ਭਾਈ ਲਾਲੂ, ਗੁਰੂ ਨਾਨਕ ਜੀ ਦੀ ਜਨਮ ਪੱਤਰੀ ਦੇ ਤੇ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਨੇ ਮੰਗੀ ਹੈ। ਅਸਾਂ ਗੁਰੂ ਜੀ ਅੰਗਦ ਜੀ ਨੂੰ ਢੂੰਡ ਕੇ ਲੱਭਿਆ ਹੈ। ਤਾਂ ਲਾਲੂ ਆਖਿਆ, ਜੀ ਮੇਰੇ ਪਾਸ ਤਾਂ ਹੈ ਨਹੀਂ। ਬਾਲੇ ਆਖਿਆ, ਭਾਈ ਲਾਲੂ, ਤੂੰ ਮਹਿਤੇ ਕਾਲੂ ਦਾ ਭਰਾਉ ਹੈ, ਤੂੰ ਘਰ ਦੇ ਵਿੱਚ ਟੋਲ, ਮਹਿਤਾ ਕਾਲੂ ਵੀ ਚੱਲ ਵਸਿਆ ਹੈ ਤੇ ਅੰਮਾ ਬੀਬੀ ਵੀ ਹੁਣ ਹੈ ਨਹੀਂ। ਸੋ ਤੂੰ ਹੁਣ ਹੈ ਸੋ ਘਰ ਦੇ ਵਿੱਚ ਗੁਰੂ ਨਾਨਕ ਜੀ ਦਾ ਮਿੱਤਰ ਹੈ, ਸੱਚ ਆਖ, ਅਬ ਗੁਰੂ ਅੰਗਦ ਜੀ ਗੁਰੂ ਹਨ ਕਿ ਗੁਰੂ ਸ੍ਰੀ ਚੰਦ ਹੋਇਆ? ਤੂੰ ਤਾਂ ਹੋਰ ਹੀ ਸੁਣਾ ਛੱਡਿਆ ਹੈ।
ਤਾਂ ਭਾਈ ਬਾਲੇ ਆਖਿਆ, ਭਾਈ ਗੁਰੂ ਅੰਗਦ ਸੱਚੇ ਪਾਤਸ਼ਾਹ ਸਾਹਿਬ ਜੀ ਹੁਣ ਗੁਰੂ ਹੋਇਆ ਹੈ, ਜਿਸ ਦੇ ਅੱਗੇ ਗੁਰੂ ਨਾਨਕ ਜੀ ਨੇ 5 ਪੈਸੇ ਤੇ ਨਰੇਲ ਰੱਖ ਕਰ ਮੱਥਾ ਟੇਕਿਆ, ਤਿਸ ਨਾਲ ਫੇਰ ਬਰਾਬਰੀ ਕੇਹੀ ਤੇ ਸ਼੍ਰੀ ਚੰਦ ਜੀ ਔਲਾਦ ਕਰਕੇ ਪੂਜੇ ਜਾਣਗੇ। ਤਾਂ ਲਾਲੂ ਆਖਿਆ, ਭਾਈ ਮੈਂ ਘਰ ਦੇ ਵਿੱਚ ਟੋਲਦਾ ਹਾਂ ਤੇ ਭਾਈ ਕਾਲੂ ਤਾਂ ਹੁਣ ਚੱਲ ਗਿਆ ਹੈ ਤੇ ਮਾਤਾ ਵੀ ਚੱਲ ਗਈ ਹੈ, ਬਹੁਤ ਲੇਖੇ ਦੇ ਕਾਗਜ਼ ਪੱਤਰ ਪਏ ਹੋਏ ਹਨ। ਘਰ ਵਿੱਚ ਟੋਲਣ ਲੱਗੇ ਤੇ ਟੋਲਦੇ ਟੋਲਦੇ ਪੰਜਵੇਂ ਦਿਨ ਜਾ ਕੇ ਪੱਤਰੀ ਲੱਭੀ ਅਤੇ ਲੱਭ ਕਰ ਭਾਈ ਬਾਲੇ ਨੂੰ ਦਿੱਤੀ ਤੇ ਬਾਲੇ ਨੇ ਲਾਲੇ ਪੰਨੂ ਨੂੰ ਦਿੱਤੀ। ਤਾਂ ਲਾਲੇ ਪੰਨੂ ਭਾਈ ਬਾਲੇ ਨੂੰ ਆਖਿਆ, ਭਾਈ ਬਾਲਾ, ਤੂੰ ਵੀ ਨਾਲ ਹੀ ਚੱਲ, ਤੇਰਾ ਬਹੁਤ ਵੱਡਾ ਜੱਸ ਹੋਵੇਗਾ। ਤਾਂ ਬਾਲੇ ਆਖਿਆ, ਭਲਾ ਭਾਈ ਚੱਲੀਏ ਜੀ। ਤਾਂ ਭਾਈ ਬਾਲਾ ਤੇ ਲਾਲਾ ਪੰਨੂ ਪੱਤਰੀ ਲੈ ਕੇ ਚਲੇ ਗਏ। ਤਾਂ ਭਾਈ ਲਾਲੂ ਆਖਿਆ, ਭਾਈ ਜੀ, ਤੁਸੀਂ ਤਾਂ ਜਨਮ ਪੱਤਰੀ ਗੁਰੂ ਨਾਨਕ ਜੀ ਦੀ ਲੈ ਕਰ ਚੱਲੇ ਹੋ, ਪਰ ਮੇਰੀ ਭੇਟ ਵੀ ਕੁਝ ਲੈ ਕੇ ਜਾਵੋ। ਤਾਂ ਭਾਈ ਬਾਲੇ ਆਖਿਆ, ਭਲਾ ਭਾਈ ਲਾਲੂ ਦੇਵੋ ਜੀ, ਜੋ ਕੁਛ ਤੁਹਾਡੇ ਜੀ ਆਉਂਦੀ ਹੈ। ਤਾਂ ਭਾਈ ਲਾਲੂ 5 ਪੈਸੇ ਤੇ ਨਰੇਲ ਦਿੱਤਾ ਤੇ ਆਖਿਓਸ ਜੀ ਜੋ ਇਹ ਮੇਰੀ ਭੇਟ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਦੇ ਅੱਗੇ ਜਾ ਕੇ ਰੱਖਣੀ ਅਤੇ ਮੱਥਾ ਟੇਕਣਾ ਅਤੇ ਮੇਰੀ ਅਰਦਾਸ ਕਰਨੀ ਤੇ ਕਹਿਣਾ ਕਿ ਸ੍ਰੀ ਚੰਦ ਹੋਰੀ ਬੋਲਣ ਤਾਂ ਆਪ ਧੀਰਜ ਰੱਖਣਾ। ਤਾਂ ਭਾਈ ਬਾਲੇ ਆਖਿਆ, ਭਾਈ ਲਾਲੂ, ਧੋਖਾ ਕੋਈ ਨਹੀਂ ਕਰਨਾ। ਸ੍ਰੀ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਬੜੇ ਸ਼ਾਂਤ ਸਰੂਪ ਦੇ ਹਨ। ਜਨਮ ਪੱਤਰੀ ਲੈ ਕੇ ਭਾਈ ਬਾਲਾ ਤੇ ਲਾਲਾ ਪੰਨੂ ਤੁਰੇ, ਖਡੂਰ ਖਹਿਰਿਆਂ ਦੇ ਵਿੱਚ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਨੂੰ ਆਏ ਕਰ ਮਿਲੇ ਤੇ ਆਣ ਕਰਕੇ ਜਨਮ ਪੱਤਰੀ ਸ੍ਰੀ ਗੁਰੂ ਅੰਗਦ ਜੀ ਦੇ ਪਾਸ ਰੱਖੀ ਅਤੇ ਮੱਥਾ ਟੇਕਿਆ ਤੇ ਭਾਈ ਲਾਲੂ ਦੀ ਭੇਟਾ ਦਿੱਤੀ ਤੇ ਮੱਥਾ ਵੀ ਟੇਕਿਆ। ਤਾਂ ਦੇਖ ਕਰ ਸ੍ਰੀ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਬਹੁਤ ਜ਼ਿਆਦਾ ਖੁਸ਼ ਹੋਏ ਤੇ ਆਖਣ ਲੱਗੇ ਕਿ ਭਾਈ ਬਾਲਾ, ਤੈਨੂੰ ਕਰਤਾਰ ਚਿੱਤ ਆਵੇ, ਅੱਜ ਤੁਸਾਂ ਸਾਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਦਰਸ਼ਨ ਹੀ ਕਰਾ ਛੱਡਿਆ ਹੈ। ਤਾਂ ਗੁਰੂ ਅੰਗਦ ਜੀ ਜਨਮ ਪੱਤਰੀ ਹੱਥ ਲੈ ਕਰ ਅੱਖੀਆਂ ਤੇ ਰੱਖੀ ਤੇ ਸਿਰ ਉੱਤੇ ਰੱਖੀ ਜਾਂ ਖੋਲ੍ਹ ਕਰ ਦੇਖੀ ਤਾਂ ਅੱਖਰ ਸ਼ਾਸਤਰੀ ਦੇ ਵਿੱਚ ਹਨ। ਤਾਂ ਗੁਰੂ ਅੰਗਦ ਜੀ ਵਿਚਾਰ ਕੀਤਾ ਜੋ ਕੋਈ ਅਜਿਹਾ ਸਿੱਖ ਹੋਵੇ ਜੋ ਦੋਵੇਂ ਲਿਖਣ ਜਾਣੇ। ਤਾਂ ਮਹਿਮਾ ਖਹਿਰਾ ਜੱਟ, ਜਿਸ ਦੇ ਘਰੇ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਰਹਿੰਦੇ ਸਨ, ਉਸ ਆਖਿਆ ਜੀ ਸੁਲਤਾਨਪੁਰ ਦੇ ਵਿੱਚ ਇੱਕ ਪੈੜਾ ਮੋਖਾ ਖੱਤਰੀ ਹੈ, ਉਹ ਦੋਵੇਂ ਅੱਖਰ ਪੜ੍ਹਿਆ ਹੈ ਅਤੇ ਦੋਵੇਂ ਅੱਖਰ ਲਿਖਣੇ ਵੀ ਜਾਣਦਾ ਹੈ। ਤਾਂ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਕਹਿਆ ਕਿ ਭਾਈ ਮਹਿਮਾ ਉਸ ਨੂੰ ਜ਼ਰੂਰ ਆਂਦਾ ਹੈ।
ਤਾਂ ਗੁਰੂ ਅੰਗਦ ਸੱਚੇ ਪਾਤਸ਼ਾਹ ਕਹਿਆ ਕਿ ਭਾਈ ਮਹਿਮਾ, ਉਸ ਨੂੰ ਜ਼ਰੂਰ ਆਂਦਾ ਚਾਹੀਏ। ਤਾਂ ਮਹਿਮੇ ਆਖਿਆ, ਭਲਾ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ, ਮੈਂ ਜਾਂਦਾ ਹਾਂ, ਮੇਰੇ ਆਖੇ ਉਹ ਝੱਟ ਹੀ ਆ ਜਾਵੇਗਾ। ਤਾਂ ਮਹਿਮਾ ਸੁਲਤਾਨਪੁਰ ਗਿਆ ਤੇ ਪੈੜੇ ਮੋਖੇ ਨੂੰ ਆਖਿਆ, ਤਾਂ ਪੈੜੇ ਮੋਖੇ ਆਏ ਕਰ ਗੁਰੂ ਅੰਗਦ ਜੀ ਦੇ ਅੱਗੇ ਮੱਥਾ ਟੇਕਿਆ। ਤਾਂ ਸ੍ਰੀ ਗੁਰੂ ਅੰਗਦ ਜੀ ਉਸ ਤਾਈਂ ਜਨਮ ਪੱਤਰੀ ਵਿਖਾਈ, ਤਾਂ ਭਾਈ ਪੈੜੇ ਨੇ ਤਾੜ ਤਾੜ ਵਾਚ ਸੁਣਾਈ। ਤਾਂ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਸੁਣ ਕਰ ਖੁਸ਼ ਹੋਏ। ਤਾਂ ਸ੍ਰੀ ਗੁਰੂ ਅੰਗਦ ਜੀ ਆਖਿਆ, ਸੁਣ ਭਾਈ ਪੈੜਾ, ਇਹ ਜਨਮ ਪੱਤਰੀ ਸਾਨੂੰ ਗੁਰਮੁਖੀ ਦੇ ਅੱਖਰਾਂ ਦੇ ਵਿੱਚ ਲਿਖ ਕੇ ਦੇ। ਤਾਂ ਭਾਈ ਪੈੜੇ ਆਖਿਆ, ਭਲਾ ਗੁਰੂ ਜੀ, ਕਾਗਜ਼ ਅਤੇ ਸਿਆਹੀ ਤੇ ਇੱਕ ਕਲਮ ਮੰਗਵਾ ਦਿਓ, ਤਾਂ ਮੈਂ ਲਿਖ ਦਿੰਦਾ ਹਾਂ। ਤਾਂ ਗੁਰੂ ਅੰਗਦ ਜੀ ਨੇ ਕਾਗਜ਼, ਸਿਆਹੀ ਅਰ ਕਲਮ ਮੰਗਵਾ ਦਿੱਤੀ। ਤਾਂ ਭਾਈ ਪੈੜੇ ਮੋਖੇ ਖੱਤਰੀ ਨੇ ਜਦ ਜਨਮ ਪੱਤਰੀ ਲਿਖੀ ਅਤੇ ਗੁਰੂ ਅੰਗਦ ਜੀ ਨੇ ਲਿਖਵਾਈ, ਪਰ ਮੁਖ ਸੇਤੀ ਭਾਈ ਬਾਲੇ ਸੰਧੂ ਦੇ ਅੱਗੇ ਅੱਖਰ ਸ਼ਾਸਤਰੀ ਦੇ ਵਿੱਚ ਸੰਸਾਰ ਵਿੱਚ ਪ੍ਰਸਿੱਧ ਹੈਗੇ ਸਨ। ਇਹ ਗੁਰਮੁਖੀ ਅੱਖਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਹੀ ਆਪ ਬਣਾਏ ਹਨ। ਅਤੇ ਸ੍ਰੀ ਗੁਰੂ ਅੰਗਦ ਸੱਚੇ ਪਾਤਸ਼ਾਹ ਜੀ ਜਗਤ ਵਿੱਚ ਵਰਤਾਏ ਐਸੇ ਪਰਉਪਕਾਰ, ਗੁਰੂ ਜੀ ਨੇ ਜਗਤ ਦੇ ਉਧਾਰ ਕਰਨ ਦੇ ਵਾਸਤੇ ਗੁਰਮੁਖੀ ਅੱਖਰ ਬਣਾਏ, ਕਿਉਂ ਜੋ ਸੰਸਕ੍ਰਿਤ ਸਮਝਣੀ ਤੇ ਪੜ੍ਹਨੀ ਵੱਡੀ ਔਖੀ ਸੀ ਅਤੇ ਗੁਰਮੁਖੀ ਸੁਖੈਨ ਹੀ ਸਮਝ ਆ ਜਾਂਦੀ ਹੈ। ਕਲਯੁਗੀ ਜੀਵਾਂ ਦੀ ਬੁੱਧ ਮੋਟੀ ਜਾਣ ਕੇ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਗੁਰਮੁਖੀ ਅੱਖਰ ਰਚ ਦਿੱਤੇ ਤੇ ਸੀਧਾ ਗਾਂਢੀ ਗੁਰਮੁਖ ਰਸਤਾ ਬਣਾ ਦਿੱਤਾ। ਜੋ ਸਿੱਖ ਸ਼ਰਧਾਵੰਤ, ਜਿਸ ਕੇ ਚਿੱਤ ਮੇਂ ਮੋਖੇ ਹੋਣੇ ਕੀ ਚਾਹ ਹੋਵੇ, ਤਾਂ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੇ ਸੁਖੈਨ ਰਸਤੇ ਦੇ ਉੱਪਰ ਚੱਲੇਗਾ, ਸੋ ਸ੍ਰੀ ਪਰਮੇਸ਼ਵਰ ਜੀ ਕੇ ਪਰਮ ਧਾਮ ਕੋ ਪ੍ਰਾਪਤ ਹੋਵੇਗਾ। ਬੋਲੋ ਭਾਈ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੀ, ਇਹ ਸਾਖੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਜਨਮ ਪੱਤਰੀ ਦੀ ਸਾਖੀ ਹੈ। ਆਪ ਸਭ ਨੇ ਸਰਵਣ ਕਰਨੀ ਤੇ ਕਮੈਂਟਾਂ ਦੇ ਵਿੱਚ ਭਾਈ ਜੀ ਜਰੂਰ ਵਾਹਿਗੁਰੂ, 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 ਵਾਹਿਗੁਰੂ ਲਿਖਣਾ ਜੀ। ਸੋ ਇੱਥੋਂ ਤੱਕ ਪਹੁੰਚਣ ਲਈ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।